ਦੁਨੀਆ ਇੱਕ ਮੇਲਾ ਹੈ, ਕੋਈ ਇੱਥੋਂ ਚਲਾ ਜਾਣਾ, ਕੋਈ ਇੱਥੇ ਆ ਜਾਣਾ। ਕੋਈ ਫੁੱਲਾਂ ਨਾਲ ਵੀ ਖੁਸ਼ ਨਹੀਂ, ਕੋਈ ਕੰਡਿਆਂ ਸੰਗ ਨਿਗਾਹ ਨਿਭਾ ਜਾਂਦਾ। ਕੋਈ ਖੁਸ਼ੀਆਂ ਮਨਾਉਂਦਾ ਥੱਕਦਾ ਨਹੀਂ, ਕੋਈ ਜ਼ਿੰਦਗੀ ਦੁੱਖਾਂ 'ਚ ਲੰਘਾ ਜਾਂਦਾ। ਕੋਈ ਦੋ ਪਲ ਵਿੱਚ ਦਿਲ ਤੋੜ ਜਾਂਦਾ, ਕੋਈ ਉਮਰਾਂ ਦੀ ਸਾਂਝ ਨਿਭਾ ਜਾਂਦਾ। ਸਮੁੰਦਰ ਕਦੇ ਮਿੱਠੇ ਨਹੀਂ ਹੁੰਦੇ, ਭਾਵੇਂ ਜਿੰਨਾ ਮਰਜ਼ੀ ਖੰਡ ਪਾ ਦੇਈਏ। ਮਤਲਬੀ ਰਿਸ਼ਤੇ ਕਦੇ ਤੇਰੇ ਨਹੀਂ ਹੁੰਦੇ, ਭਾਵੇਂ ਜਿੰਨਾ ਮਰਜ਼ੀ ਪਿਆਰ ਜਤਾ ਦੇਈਏ। ਮਤਲਬੀ ਮਤਲਬੀ ਹੀ ਰਹਿੰਦੇ ਨੇ, ਜਿੰਨਾ ਮਰਜ਼ੀ ਜੱਫੀਆਂ ਪਾ ਲਈਏ। ਜਿੰਨੇ ਮਿਲੇ ਸੀ ਗਿਣਤੀ ਦੇ ਸਵਾਸ ਤੈਨੂੰ, ਨਾ ਵੱਧ ਲੈਣੇ ਆ ਅਤੇ ਨਾ ਘੱਟ ਲੈਣੇ ਆ। ਤੈਨੂੰ ਮਿਲਣੇ ਆ ਦਾਣੇ ਗਿਣਤੀ ਦੇ, ਨਾ ਘੱਟ ਖਾਣੇ ਆ ਅਤੇ ਨਾ ਵੱਧ ਖਾਣੇ ਆ। ਇਹ ਘੜਾ ਪਤਾ ਨਹੀਂ ਕਿੱਥੇ ਫੁੱਟਣਾ ਹੈ, ਨਾ ਤੈਨੂੰ ਪਤਾ ਅਤੇ ਨਾ ਜੱਗ ਨੂੰ ਪਤਾ। ਜਿਹੜੇ ਤੂੰ ਜਿਸਮ ਦਾ ਮਾਣ ਕਰਦਾ, ਇਹ ਸੜ ਕੇ ਮਾਸ ਜਾਣਾ, ਇਹ ਸੜ ਮਾਸ ਜਾਣਾ ਅਤੇ ਰੁੜ ਹੱਡ ਜਾਣੇ। ਇਹ ਪੰਜਾਹ ਰੁਪਏ ਦੀ ਗੁਥਲੀ ਦੇ ਵਿੱਚ ਪਾ ਕੇ ਅਤੇ ਵੀਹ ਰੁਪਏ ਦੇ ਘੜੇ ਦੇ ਵਿੱਚ ਪਾ ਕੇ ਗੰਗਾ ਦੇ ਵਿੱਚ ਰੋੜ੍ਹ ਦੇਣਾ ਅਤੇ ਤੇਰਾ ਇੱਥੇ ਕੁਛ ਨਹੀਂ। ਜਿੰਨਾ ਚਿਰ ਹੈ ਓਨਾ ਚਿਰ ਪਿਆਰ ਅਤੇ ਪਿਆਰ ਮੁਹੱਬਤ ਨਾਲ ਰਿਹਾ ਕਰ। ਦੁਨੀਆ 'ਚ ਹੋਰ ਕੁਛ ਨਹੀਂ, ਪਿਆਰ ਹੈ, ਸਤਿਕਾਰ ਹੈ। ਸਾਰਾ ਦਿਨ ਉਹਨੇ ਉਹ ਕਰ ਲਿਆ, ਉਹਨੇ ਉਹ ਕਰ ਲਿਆ, ਮੈਂ ਮਗਰ ਰਹਿ ਗਿਆ। ਵੇਖ, ਰੀਸ ਕਰ, ਸੜਿਆ ਨਾ ਕਰ।